ਤੇਜ਼ ਗਰਮੀ ਦੇ ਨਾਲ ਅਕਸਰ ਜੋ ਹੈ ਕਈਆਂ ਨੂੰ ਕਈ ਵਾਰੀ ਪੇਟ ਖਰਾਬ, ਦਸਤ, Loose Motion ਦੀ ਪ੍ਰੋਬਲਮ ਹੋ ਜਾਂਦੀ ਹੈ, ਨਾਲ ਉਲਟੀ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਅਜਿਹਾ ਘਰ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਕੀ ghrelu nuskhe ਅਪਣਾ ਸਕਦੇ ਹਾਂ ਜਾਂ ਖਾਣ ਪੀਣ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਕਿ ਇਹ ਜਿਹੜੀ ਗਰਮੀ ਲੱਗ ਗਈ ਹੈ ਲੂ ਦੇ ਨਾਲ ਜਾਂ ਅਸੀਂ ਕਹੀਏ ਤੇਜ਼ ਧੁੱਪ ਵਿੱਚ ਕਈ ਵਾਰ ਬਾਹਰ ਜਾਣਾ ਪੈਂਦਾ ਹੈ, ਸਰੀਰ ਨੂੰ ਇੰਨੀ ਜ਼ਿਆਦਾ ਗਰਮੀ ਲੱਗ ਜਾਂਦੀ ਹੈ ਜਿਸ ਕਰਕੇ ਸਾਡਾ ਡਾਈਜੈਸ਼ਨ ਜੋ ਹੈ ਸਭ ਤੋਂ ਪਹਿਲਾਂ ਵਿਗੜ ਜਾਂਦਾ ਹੈ, ਹਾਜ਼ਮਾ ਜੋ ਹੈ ਵਿਗੜ ਜਾਂਦਾ ਹੈ। ਤਾਂ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹੀ ਦੱਸਣ ਜਾ ਰਹੀ ਹਾਂ ਕਿ ਖਾਣ ਪੀਣ ਦੇ ਵਿੱਚ ਤੁਸੀਂ ਕਿਹੜੀ ਗੱਲਾਂ ਦਾ ਧਿਆਨ ਰੱਖੋ ਜਿਸ ਦੇ ਵਿੱਚ Loose Motion, ਆਪਾਂ ਪੇਟ ਖਰਾਬ ਦੀ ਗੱਲ ਕਰੀਏ, ਉਲਟੀ ਵਰਗਾ ਹੋ ਰਿਹਾ ਜਾਂ ਉਲਟੀ ਹੋ ਰਹੀ ਹੈ, Diarrhea ਜਿਸ ਨੂੰ ਆਪਾਂ ਕਹਿ ਦਿੰਦੇ ਆ, ਤਾਂ ਕਿਹੜੀ ਗੱਲਾਂ ਦਾ ਧਿਆਨ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ ਉਸ ਦੇ ਵਿੱਚ। ਚਾਹੇ ਕਿ ਇੱਥੇ ਆਪਾਂ ਬੱਚਿਆਂ ਦੀ ਗੱਲ ਕਰ ਲਈਏ, ਵੱਡੇ ਬਜ਼ੁਰਗਾਂ ਦੀ ਗੱਲ ਕਰ ਲਈਏ, ਸਭ ਨੂੰ ਹੀ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਦੇਖੋ, ਗਰਮੀਆਂ ਦੇ ਵਿੱਚ ਅਸੀਂ ਆਪਣਾ ਬਾਹਰ ਕਿਤੇ ਵੀ ਜਾਈਏ, ਸਾਫ਼ ਸੁਥਰਾ ਖਾਣ ਪੀਣ ਦਾ ਧਿਆਨ ਜ਼ਰੂਰ ਰੱਖਣਾ ਹੈ, ਕਿਉਂਕਿ ਜਦੋਂ ਅਸੀਂ ਕਿਤੇ ਅਨਹਾਈਜੀਨਿਕ ਚੀਜ਼ ਖਾ ਲੈਂਦੇ ਹਾਂ ਤਾਂ ਪੇਟ ਦੇ ਵਿੱਚ ਜੋ ਹੈ ਬੈਕਟੀਰੀਆ ਹੋ ਜਾਂਦਾ ਹੈ, ਜਿਸ ਦੇ ਕਰਕੇ ਡਾਈਜੈਸ਼ਨ ਸਭ ਤੋਂ ਪਹਿਲਾਂ ਵਿਗੜ ਜਾਂਦਾ। ਚਾਹੇ ਆਪਾਂ ਪਾਣੀ ਪੀ ਰਹੇ ਹਾਂ, ਚਾਹੇ ਆਪਾਂ ਖਾਣ ਦੀ ਕੋਈ ਚੀਜ਼ ਲੈਣੀ ਹੈ, ਤਾਂ ਜ਼ਰੂਰ ਦੇਖੋ ਜਿੱਥੋਂ ਤੁਸੀਂ ਚੀਜ਼ ਖਰੀਦ ਰਹੇ ਹੋ ਸਾਫ਼ ਸੁਥਰੀ ਜਗ੍ਹਾ ਹੋਵੇ, ਕੋਈ ਬਹੀ ਚੀਜ਼, ਪੁਰਾਣੀ ਚੀਜ਼ ਤੁਸੀਂ ਨਾ ਖਾਓ ਤਾਂ ਕਿ ਇਹ ਪ੍ਰੋਬਲਮ ਹੋਵੇ ਹੀ ਨਾ। ਪਰ ਜੇ ਹੋ ਗਈ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਧਿਆਨ ਇਹ ਦੇਣਾ ਹੈ ਕਿ ਹਲਕਾ ਭੋਜਨ ਖਾਣਾ ਹੈ ਜਿੰਨਾ ਚਿਰ ਤੁਹਾਨੂੰ ਇਹ ਪ੍ਰੋਬਲਮ ਚੱਲ ਰਹੀ ਹੈ। ਹਲਕੇ ਭੋਜਨ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦੀ ਹੈ ਜੀ ਖਿਚੜੀ। ਮੂੰਗੀ ਦਾਲ ਅਤੇ ਚੌਲਾਂ ਨੂੰ ਮਿਲਾ ਕੇ ਜਿਹੜੀ ਇਹ ਖਿਚੜੀ ਬਣਾਈ ਜਾਂਦੀ ਹੈ, ਇਸ ਦੇ ਅਨੇਕਾਂ ਹੀ ਫਾਇਦੇ ਨੇ। ਇਸ ਨੂੰ ਲੈ ਕੇ ਇੱਕ ਅਲੱਗ ਤੋਂ ਵੀਡੀਓ ਤੇ ਜ਼ਰੂਰ ਬਣਾਉਂਗੀ, ਪਰ ਅੱਜ ਜਦੋਂ ਆਪਾਂ ਹੁਣ ਫਿਲਹਾਲ ਗੱਲ ਕਰ ਰਹੇ ਹਾਂ Diarrhea ਦੀ, ਯਾਨੀ ਕਿ ਦਸਤ, Loose Motion, ਉਲਟੀ, ਅਗਰ ਅਜਿਹੀ ਪ੍ਰੋਬਲਮ ਚੱਲ ਰਹੀ ਹੈ ਤਾਂ ਖਾਣੇ ਦੇ ਵਿੱਚ ਜੋ ਹੈ ਮੂੰਗੀ ਦਾਲ ਔਰ ਚੌਲਾਂ ਦੀ ਖਿਚੜੀ ਜਿਹੜੀ ਹੈ ਬਣਾ ਕੇ ਖਾਣੀ ਚਾਹੀਦੀ ਹੈ। ਹਲਕਾ ਭੋਜਨ ਹੈ ਔਰ ਨਾਲ ਦੀ ਨਾਲ ਤੁਸੀਂ ਇਸ ਖਿਚੜੀ ਦੇ ਨਾਲ ਦਹੀਂ ਵੀ ਲੈ ਸਕਦੇ ਹੋ ਤਾਂ ਕਿ ਡਾਈਜੈਸ਼ਨ ਤੁਹਾਡਾ ਬਹੁਤ ਅੱਛਾ ਹੋ ਸਕੇ। ਖਿਚੜੀ ਤੋਂ ਫਾਈਬਰ ਵੀ ਮਿਲਦਾ ਹੈ ਔਰ ਜਿਹੜੀ ਮੂੰਗੀ ਦੀ ਦਾਲ ਹੈ ਇਸ ਤੋਂ ਤੁਹਾਨੂੰ ਪ੍ਰੋਟੀਨ ਵੀ ਮਿਲ ਜਾਏਗਾ। ਪਤਲੀ ਜਿਹੀ ਖਿਚੜੀ ਬਣਾ ਕੇ ਤੁਸੀਂ ਖਾਓਗੇ ਤਾਂ ਇਸ ਦੇ ਨਾਲ ਫਾਈਬਰ, ਪ੍ਰੋਟੀਨ ਮਿਲ ਰਿਹਾ ਹੈ, ਯਾਨੀ ਤੁਹਾਡੇ ਨਿਊਟ੍ਰੀਸ਼ਨ ਜੋ ਹੈ ਬਾਡੀ ਵਿੱਚੋਂ ਘੱਟ ਨਹੀਂ ਪਾਣਗੇ ਔਰ ਨਾਲ ਦੀ ਨਾਲ ਇਸ ਨੂੰ ਡਾਈਜੈਸਟ ਕਰਨਾ ਵੀ ਬਾਡੀ ਦੇ ਲਈ ਬਹੁਤ ਆਸਾਨ ਰਹਿੰਦਾ ਹੈ। ਅਗਲੀ ਆਪਾਂ ਗੱਲ ਕਰੀਏ, ਜਦੋਂ ਪੇਟ ਖਰਾਬ, ਦਸਤ, Loose Motion ਜਾਂ ਉਲਟੀ ਵਰਗਾ ਹੁੰਦਾ ਹੈ ਤਾਂ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਆਪਣਾ ਪਾਣੀ ਜੋ ਹੈ ਸਰੀਰ ਦਾ ਘਟਣਾ ਸ਼ੁਰੂ ਹੋ ਜਾਂਦਾ ਹੈ, ਡੀਹਾਈਡਰੇਸ਼ਨ ਦੀ ਪ੍ਰੋਬਲਮ ਹੋਣ ਲੱਗਦੀ ਹੈ। ਸੋ ਬਾਡੀ ਵਿੱਚ ਗਰਮੀ ਦੇਖੋ ਜਦ ਬਹੁਤ ਜ਼ਿਆਦਾ ਪੈ ਰਹੀ ਹੈ ਤਾਂ ਉਸ ਦੇ ਨਾਲ ਸਾਡੀ ਬਾਡੀ ਵਿੱਚ ਪਾਣੀ ਬਿਲਕੁਲ ਵੀ ਘਟਣਾ ਨਹੀਂ ਚਾਹੀਦਾ ਹੈ। ਤਾਂ ਉਸ ਦੇ ਲਈ ਤੁਸੀਂ ਨਮਕ ਅਤੇ ਚੀਨੀ ਦਾ ਮਿਸ਼ਰਣ ਬਣਾ ਕੇ ਪੀ ਸਕਦੇ ਹੋ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਇੱਕ ਤਰ੍ਹਾਂ ਦਾ ਇਲੈਕਟ੍ਰੋਲਾਈਟ ਹੁੰਦਾ ਹੈ ਜਿਸ ਦੇ ਨਾਲ ਸਾਡੀ ਬਾਡੀ ਦੇ ਕਈ ਖਣਿਜ ਜੋ ਹੈ ਪੂਰੇ ਹੋ ਜਾਂਦੇ ਨੇ, ਕਿਉਂਕਿ ਜਦੋਂ ਇਹ ਇਲੈਕਟ੍ਰੋਲਾਈਟ ਘਟਣ ਲੱਗਦੇ ਨੇ ਬਾਡੀ ਦੇ ਵਿੱਚ ਤਾਂ ਬਾਡੀ ਇੱਕਦਮ ਬਹੁਤ ਜ਼ਿਆਦਾ ਵੀਕ ਹੋ ਜਾਂਦੀ ਹੈ, ਕਮਜ਼ੋਰ ਹੋ ਜਾਂਦੀ ਹੈ, ਸਰੀਰ ਵਿੱਚ ਚੱਲਣ ਫਿਰਨ ਦੀ, ਉੱਠਣ ਦੀ ਤਾਕਤ ਵੀ ਨਹੀਂ ਰਹਿੰਦੀ ਹੈ।
ਜਦੋਂ ਲਗਾਤਾਰ ਸਾਡੀ ਬਾਡੀ ਵਿੱਚੋਂ ਪਾਣੀ ਦਾ ਲਾਸ ਹੋ ਰਿਹਾ ਹੁੰਦਾ ਹੈ। ਸੋ ਜਦੋਂ ਦਸਤ ਹੁੰਦੇ ਹੈ, Loose Motion ਹੁੰਦੇ ਹੈ, ਉਲਟੀ ਹੋ ਰਹੀ ਹੁੰਦੀ ਹੈ, ਤਾਂ ਪਾਣੀ ਬਹੁਤ ਜ਼ਿਆਦਾ ਸਾਡੀ ਬਾਡੀ ਤੋਂ ਬਾਹਰ ਆ ਰਿਹਾ ਹੁੰਦਾ ਹੈ। ਪਹਿਲਾਂ ਗਰਮੀ ਕਰਕੇ, ਪਸੀਨੇ ਕਰਕੇ ਵੀ ਬਾਹਰ ਪਾਣੀ ਦਾ ਲਾਸ ਹੋ ਚੁੱਕਿਆ ਹੁੰਦਾ ਹੈ, ਤਾਂ ਅਜਿਹੇ ਵਿੱਚ ਕਈ ਤਰ੍ਹਾਂ ਦੇ ਇਲੈਕਟ੍ਰੋਲਾਈਟਸ ਦੀ ਵੀ ਕਮੀ ਸਾਡੀ ਬਾਡੀ ਵਿੱਚ ਹੋਣ ਲੱਗਦੀ ਹੈ। ਸੋ ਜਿਸ ਨੂੰ ਇਹ ਪ੍ਰੋਬਲਮ ਹੋ ਗਈ ਹੈ Diarrhea ਦੀ, ਤਾਂ ਉਹਨਾਂ ਨੂੰ ਜ਼ਰੂਰ ਜੋ ਹੈ ਦਿਨ ਦੇ ਵਿੱਚ 3-4 ਵਾਰ ਥੋੜੀ ਥੋੜੀ ਦੇਰ ਬਾਅਦ ਇਹ ਨਿੰਬੂ ਪਾਣੀ ਦਾ, ਸੌਰੀ ਮਾਫ ਕਰਨਾ, ਜਿਹੜਾ ਇਹ ਆਪਾਂ ਗੱਲ ਕਰ ਰਹੇ ਹਾਂ ਚੀਨੀ ਔਰ ਨਮਕ ਦਾ ਜਿਹੜਾ ਘੋਲ ਹੈ, ਇਹ ਜ਼ਰੂਰ ਪਿਲਾਉਂਦੇ ਰਹਿਣਾ ਚਾਹੀਦਾ ਹੈ, ਜਾਂ ਫਿਰ ਬਾਜ਼ਾਰ ਚੋਂ ORS ਘੋਲ ਜਿਹੜਾ ਮਿਲ ਜਾਂਦਾ ਹੈ, ਪਾਣੀ ਵਿੱਚ ਮਿਲਾ ਕੇ ਤੁਸੀਂ ਉਹ ਬੋਤਲ ਤਿਆਰ ਕਰਕੇ ਰੱਖ ਸਕਦੇ ਹੋ। ਥੋੜੀ ਥੋੜੀ ਦੇਰ ਬਾਅਦ ਜ਼ਰੂਰ ਇਹ ਪਿਲਾਉਂਦੇ ਰਹੋ। ਔਰ ਕਿਉਂਕਿ ਕਈ ਵਾਰੀ ਨਾਰਮਲ ਜਿਹੜਾ ਪਾਣੀ ਹੁੰਦਾ ਹੈ ਉਹ ਪੀਣ ਨੂੰ ਜੀ ਹੀ ਨਹੀਂ ਕਰਦਾ ਜਿਸ ਨੂੰ ਇਹ ਪ੍ਰੋਬਲਮ ਹੋ ਰਹੀ ਹੁੰਦੀ ਹੈ, ਤਾਂ ਉੱਥੇ ਜਿਹੜਾ ਆਪਾਂ ਗੱਲ ਕੀਤੀ ਹੈ ਨਮਕ ਔਰ ਚੀਨੀ ਦਾ ਘੋਲ ਹੈ, ਇਹ ਕਿਤੇ ਨਾ ਕਿਤੇ ਪੀਣ ਨੂੰ ਠੀਕ ਵੀ ਲੱਗਦਾ ਹੈ ਔਰ ਬਾਡੀ ਦੇ ਇਲੈਕਟ੍ਰੋਲਾਈਟਸ ਵੀ ਜਿਹੜੇ ਹੈ ਸਹੀ ਬਣੇ ਰਹਿੰਦੇ ਹੈ। ਕੇਲਾ ਜਿਹੜਾ ਪੱਕਿਆ ਹੋਇਆ ਕੇਲਾ ਹੈ, ਉਹ ਵੀ ਮਰੀਜ਼ ਨੂੰ ਖਿਲਾਇਆ ਜਾ ਸਕਦਾ ਹੈ, ਕਿਉਂਕਿ ਪੱਕਿਆ ਹੋਇਆ ਕੇਲਾ ਜਿਹੜਾ ਹੁੰਦਾ ਇਸ ਵਿੱਚ ਫਾਈਬਰ ਵੀ ਤੁਹਾਨੂੰ ਚੰਗੀ ਮਾਤਰਾ ਵਿੱਚ ਮਿਲ ਰਿਹਾ ਔਰ ਕਈ ਤਰ੍ਹਾਂ ਦੇ ਨਿਊਟ੍ਰੀਸ਼ਨ ਵੀ ਮਿਲ ਰਹੇ ਨੇ। ਦੇਖੋ, ਜਦੋਂ Diarrhea ਦੀ ਪ੍ਰੋਬਲਮ ਹੁੰਦੀ ਹੈ ਤਾਂ ਦੋ ਚੀਜ਼ਾਂ ਤੇ ਫੋਕਸ ਜ਼ਰੂਰ ਕਰਨਾ ਹੁੰਦਾ ਹੈ ਕਿ ਇੱਕ ਤਾਂ ਤੁਹਾਡੇ ਇਲੈਕਟ੍ਰੋਲਾਈਟਸ ਦੀ ਕਮੀ ਨਾ ਹੋਵੇ, ਤੁਹਾਡੇ ਅੰਦਰ ਪਾਣੀ ਦੀ ਕਮੀ ਨਾ ਹੋਵੇ, ਔਰ ਅਗਰ ਅਗਲੀ ਵੀ ਮੈਂ ਗੱਲ ਕਰਾਂ ਤਾਂ ਸਾਡੀ ਬਾਡੀ ਵਿੱਚ ਨਿਊਟ੍ਰੀਸ਼ਨ ਵੀ ਇਸ ਤਰੀਕੇ ਨਾਲ ਜਾਣ ਜੋ ਕਿ ਹਲਕੇ ਭੋਜਨ ਦੇ ਰੂਪ ਵਿੱਚ ਹੋਣ, ਬਾਡੀ ਨੂੰ ਹਰ ਤਰ੍ਹਾਂ ਦਾ ਨਿਊਟ੍ਰੀਸ਼ਨ ਵੀ ਮਿਲ ਜਾਏ, ਵੀਕਨੈਸ ਨਾ ਆਵੇ। ਸੋ ਕੇਲਾ ਜੋ ਹੈ ਆਪਣੇ ਆਪ ਦੇ ਵਿੱਚ ਪ੍ਰੋਪਰ ਫੂਡ ਹੈ ਜੋ ਤੁਹਾਨੂੰ ਕਈ ਤਰ੍ਹਾਂ ਦੇ ਵਿਟਾਮਿਨਸ ਔਰ ਮਿਨਰਲਸ ਜੋ ਹੈ ਦੇ ਰਿਹਾ। ਪਰ ਇੱਥੇ ਧਿਆਨ ਤੁਸੀਂ ਇਹ ਜ਼ਰੂਰ ਦੇਣਾ ਕਿ ਕੇਲਾ ਪੱਕਿਆ ਹੋਣਾ ਚਾਹੀਦਾ ਹੈ, ਕੱਚਾ ਕੇਲਾ, ਹਰਾ ਕੇਲਾ ਨਹੀਂ ਖਾਣਾ। ਅਜਿਹਾ ਕਰਨ ਦੇ ਨਾਲ ਤਕਲੀਫ ਜਿਹੜੀ ਹੈ ਹੋਰ ਜ਼ਿਆਦਾ ਵੱਧ ਸਕਦੀ ਹੈ। ਸੋ ਪੂਰੀ ਤਰ੍ਹਾਂ ਪੱਕਿਆ ਕੇਲਾ ਹੀ ਥੋੜਾ ਥੋੜਾ ਕਰਕੇ ਖਵਾ ਸਕਦੇ ਹੋ ਤੁਸੀਂ ਜਿਸ ਨੂੰ Diarrhea ਦੀ ਪ੍ਰੋਬਲਮ ਹੋ ਚੁੱਕੀ ਹੈ। ਸੋ ਚਾਹੇ ਆਪਾਂ ਖਿਚੜੀ ਦੀ ਵੀ ਗੱਲ ਕੀਤੀ ਹੈ, ਪੇਟ ਭਰ ਕੇ ਇੱਕਦਮ ਬਹੁਤ ਜ਼ਿਆਦਾ ਨਹੀਂ, ਥੋੜੀ ਥੋੜੀ ਚੀਜ਼ ਖਾਣੀ ਹੈ ਤਾਂ ਕਿ ਨਾਲ ਦੀ ਨਾਲ ਡਾਈਜੈਸਟ ਵੀ ਸਭ ਕੁਝ ਜ਼ਰੂਰ ਹੁੰਦਾ ਰਹੇ। ਅਗਲੀ ਆਪਾਂ ਗੱਲ ਕਰੀਏ ਤਾਂ ਦਹੀਂ ਅਤੇ ਜੀਰਾ। ਦਹੀਂ ਦੇਖੋ ਬਹੁਤ ਜ਼ਰੂਰੀ ਹੈ ਸਾਡੇ ਵੈਸੇ ਵੀ ਜਿਹੜਾ ਹੈਲਦੀ ਪਰਸਨ ਹੈ ਉਹਦੇ ਲਈ ਵੀ, ਕਿਉਂਕਿ ਪ੍ਰੋਬਾਇਓਟਿਕ ਹੁੰਦੇ ਆ ਇਹਦੇ ਵਿੱਚ ਔਰ ਪ੍ਰੋਬਾਇਓਟਿਕ ਸਾਡੀ ਡਾਈਜੈਸ਼ਨ ਦੇ ਲਈ, ਗਟ ਹੈਲਥ ਦੇ ਲਈ ਬਹੁਤ ਜ਼ਰੂਰੀ ਹੈ। ਜਿਹੜਾ ਗੁੱਡ ਬੈਕਟੀਰੀਆ ਹੈ ਉਸ ਦੇ ਲਈ ਦਹੀਂ ਬਹੁਤ ਜ਼ਰੂਰੀ ਹੈ। ਗੁੱਡ ਬੈਕਟੀਰੀਆ ਵੀ ਸਾਡੇ ਅੰਦਰ ਬਣਿਆ ਰਹੇ ਤਾਂ ਕਿ ਡਾਈਜੈਸ਼ਨ ਦਾ ਪ੍ਰੋਸੈਸ ਚੰਗਾ ਬਣਿਆ ਰਹੇ। ਔਰ ਜਿੰਨੇ ਵੀ ਜਰਮਸ ਜਾਂ ਬੈਕਟੀਰੀਆ ਆਉਂਦੇ ਨੇ ਜੋ ਸਾਡੇ ਡਾਈਜੈਸ਼ਨ ਨੂੰ ਖਰਾਬ ਕਰਦੇ ਨੇ, ਤਾਂ ਉੱਥੇ ਗੁੱਡ ਬੈਕਟੀਰੀਆ ਹੀ ਉਸ ਜਰਮ ਨੂੰ ਉਸ ਬੈਕਟੀਰੀਆ ਦੇ ਨਾਲ ਲੜ ਕੇ ਬਾਡੀ ਤੋਂ ਬਾਹਰ ਕੱਢਣ ਦੀ ਤਾਕਤ ਰੱਖਦਾ ਹੈ। ਇਸ ਲਈ ਸਾਨੂੰ ਆਪਣੀ ਗਟ ਹੈਲਥ ਦੇ ਲਈ ਵੀ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਦਹੀਂ ਤੁਸੀਂ ਲਓ, ਇਸ ਦੇ ਵਿੱਚ ਭੁੰਨਿਆ ਹੋਇਆ ਜਿਹੜਾ ਜੀਰਾ ਹੁੰਦਾ ਹੈ, ਇਸ ਨੂੰ ਪੀਸ ਕੇ ਤੁਸੀਂ ਜੀਰਾ ਪਾਊਡਰ ਬਣਾ ਕੇ ਇਸ ਉੱਪਰ ਪਾ ਕੇ ਅਗਰ ਤੁਸੀਂ ਖਾਂਦੇ ਹੋ ਤਾਂ ਇਸ ਦੇ ਨਾਲ ਇਸ ਦੇ ਵਿੱਚ ਤੁਸੀਂ ਥੋੜਾ ਕਾਲਾ ਨਮਕ ਔਰ ਪੁਦੀਨਾ ਪਾਊਡਰ ਜਿਹੜਾ ਪੁਦੀਨੇ ਨੂੰ ਸੁਕਾ ਕੇ ਰੱਖਿਆ ਹੁੰਦਾ ਹੈ, ਉਹ ਵੀ ਇਸ ਦੇ ਪਾ ਲਓ, ਤਾਂ ਇੱਕ ਬਹੁਤ ਹੀ ਹਾਜ਼ਮੇਦਾਰ ਦਹੀਂ ਇਹ ਬਣਨ ਵਾਲਾ ਹੈ ਔਰ ਇਹ ਖਾਵਾਂਗੇ ਤਾਂ ਇਸ ਦੇ ਨਾਲ ਵੀ ਡਾਈਜੈਸ਼ਨ ਤੁਹਾਡਾ ਸਹੀ ਹੋਣ ਵਾਲਾ ਹੈ ਔਰ ਜਿਹੜੀ ਦਸਤ ਦੀ ਪ੍ਰੋਬਲਮ ਹੈ, ਉਲਟੀ ਦੀ ਪ੍ਰੋਬਲਮ ਹੈ, ਇਸ ਵਿੱਚ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲ ਜਾਏਗੀ। ਸੋ ਘਰ ਦੇ ਵਿੱਚ ਕਈ ਵਾਰੀ ਟਾਈਮ ਇਸ ਤਰ੍ਹਾਂ ਦਾ ਹੁੰਦਾ ਕਿ ਡਾਕਟਰ ਕੋਲ ਜਾਣ ਦਾ ਸਮਾਂ ਨਹੀਂ ਮਿਲ ਰਿਹਾ, ਤਾਂ ਜਿਵੇਂ ਰਾਤ ਨੂੰ ਕਦੀ ਕਿਸੇ ਨੂੰ ਪ੍ਰੋਬਲਮ ਹੋ ਗਈ ਤੇ ਇਹ ਚੀਜ਼ਾਂ ਤੁਸੀਂ ਅਪਣਾ ਸਕਦੇ ਹੋ ਜਿਸ ਦੇ ਨਾਲ ਇੱਕਦਮ ਰਾਹਤ ਮਿਲੇਗੀ। ਔਰ ਕੋਈ ਵੀ ਹੈਵੀ ਫੂਡ ਉਸ ਟਾਈਮ ਤੇ ਨਹੀਂ ਖਾਣਾ ਹੈ, ਹਲਕੀਆਂ ਚੀਜ਼ਾਂ ਹੈ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਚੀਜ਼ਾਂ ਤੁਸੀਂ ਖਾ ਸਕਦੇ ਹੋ। ਅੱਗੇ ਗੱਲ ਕਰੀਏ ਤਾਂ ਨਿੰਬੂ ਪਾਣੀ, ਨਿੰਬੂ ਪਾਣੀ ਵੀ ਆਪਣੇ ਆਪ ਵਿੱਚ ਬਹੁਤ ਸਾਰੇ ਫਾਇਦੇ ਰੱਖਦਾ ਹੈ। ਗਰਮੀਆਂ ਵਿੱਚ ਤਾਂ ਵੈਸੇ ਵੀ ਨਿੰਬੂ ਪਾਣੀ ਦਿਨ ਵਿੱਚ 2 ਵਾਰ ਤਾਂ ਤੁਹਾਨੂੰ ਪੀ ਹੀ ਲੈਣਾ ਚਾਹੀਦਾ, ਚਾਹੇ ਹੈਲਦੀ ਪਰਸਨ ਹੈ। ਤੇ ਜਦੋਂ ਆਪਾਂ Diarrhea ਦੀ ਗੱਲ ਕਰੀਏ, ਉੱਥੇ ਨਿੰਬੂ ਪਾਣੀ ਬਹੁਤ ਹੀ ਵਧੀਆ ਜੋ ਹੈ ਰੋਲ ਪਲੇ ਕਰਦਾ ਹੈ। ਦੇਖੋ, ਨਿੰਬੂ ਦੇ ਵਿੱਚ ਵਿਟਾਮਿਨ ਸੀ ਭਰ ਭਰ ਕੇ ਤੁਹਾਨੂੰ ਮਿਲਣ ਵਾਲਾ ਹੈ ਔਰ ਵੈਸੇ ਵੀ ਨਿੰਬੂ ਜੋ ਹੈ ਬਾਡੀ ਨੂੰ ਠੰਡਕ ਦਿੰਦਾ ਹੈ, ਤੁਹਾਡੀ ਬਾਡੀ ਵਿੱਚੋਂ ਜਿੰਨੇ ਟੌਕਸਿਨਸ ਨੇ ਵਿਟਾਮਿਨ ਸੀ ਉਹਨਾਂ ਨੂੰ ਬਾਡੀ ਤੋਂ ਬਾਹਰ ਕਰਦਾ ਹੈ, ਜਿੰਨੇ ਜਰਮਸ ਅਗਰ ਅਸੀਂ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਵਿਟਾਮਿਨ ਸੀ ਬਾਹਰ ਕਰਦਾ ਹੈ, ਐਂਟੀਆਕਸੀਡੈਂਟ ਹੈ। ਸੋ ਉਲਟੀ ਦੀ ਜਿਹੜੀ ਪ੍ਰੋਬਲਮ ਹੈ ਉਸ ਨੂੰ ਕੰਟਰੋਲ ਕਰਦਾ ਹੈ ਨਿੰਬੂ। ਸੋ ਬਾਡੀ ਨੂੰ ਹਾਈਡਰੇਟ ਰੱਖਣ ਦੇ ਵਿੱਚ ਵੀ ਮਦਦ ਕਰਦਾ ਹੈ ਨਿੰਬੂ, ਵਿਟਾਮਿਨ ਸੀ ਦੇ ਅਨੇਕਾਂ ਫਾਇਦੇ ਨੇ। ਸੋ ਜਦੋਂ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਵਿਟਾਮਿਨ ਸੀ ਸਾਡੀ ਬਾਡੀ ਵਿੱਚ ਜਾਣਾ ਬਹੁਤ ਜ਼ਰੂਰੀ ਹੈ ਔਰ ਉਸਦਾ ਸਭ ਤੋਂ ਸੌਖਾ ਤਰੀਕਾ ਇਹੀ ਹੈ ਕਿ ਤੁਸੀਂ ਨਿੰਬੂ ਪਾਣੀ ਜੋ ਹੈ ਜ਼ਰੂਰ ਪੀਓ ਔਰ ਪਿਲਾਓ ਜਿਸ ਨੂੰ ਵੀ Diarrhea ਦੀ ਪ੍ਰੋਬਲਮ ਹੋ ਗਈ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਸਭ ਤੋਂ ਜ਼ਰੂਰੀ ਜੋ ਮੈਂ ਸ਼ੁਰੂ ਵਿੱਚ ਗੱਲ ਕੀਤੀ, ਬਾਹਰ ਕਿਤੇ ਵੀ ਖਾਣਾ ਨਾ ਖਾਓ, ਅਗਰ ਖਾ ਰਹੇ ਹੋ ਚੰਗੀ ਥਾਂ ਤੇ ਖਾਓ, ਸਾਫ਼ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਜਿੱਥੇ ਵੀ ਤੁਸੀਂ ਦੇਖੋਗੇ ਸਾਫ਼ ਸਫਾਈ ਨਹੀਂ ਹੈ ਜਾਂ ਫਿਰ ਕੋਈ ਬਹੀ ਚੀਜ਼ ਤੁਸੀਂ ਪੁਰਾਣੀ ਚੀਜ਼ ਕਿਤੇ ਗਲਤੀ ਨਾਲ ਵੀ ਖਾ ਲਈ ਹੈ, ਤਾਂ ਉੱਥੇ ਜੋ ਹੈ Diarrhea ਦੀ ਪ੍ਰੋਬਲਮ ਯਾਨੀ ਕਿ ਪੇਟ ਖਰਾਬ ਹੈ, Loose Motion ਦੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਉਲਟੀਆਂ ਦੀ ਪ੍ਰੋਬਲਮ ਹੋ ਰਹੀ ਹੈ। ਸੋ ਇਹ ਪ੍ਰੋਬਲਮ ਹੋ ਸਕਦੀਆਂ ਨੇ। ਕਈ ਵਾਰੀ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿਉਂਕਿ ਜਿਨ੍ਹਾਂ ਦੀ ਇਮਿਊਨਿਟੀ ਸਹੀ ਨਹੀਂ ਹੈ ਤਾਂ ਉਹਨਾਂ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਡਾਕਟਰ ਕੋਲ ਵੀ ਜਾਣਾ ਪੈਂਦਾ, ਕਈਆਂ ਨੂੰ ਐਡਮਿਟ ਵੀ ਹੋਣਾ ਪੈ ਜਾਂਦਾ ਹੈ। ਸੋ ਤੁਹਾਨੂੰ ਇਹ ਪ੍ਰੋਬਲਮ ਫੇਸ ਨਾ ਕਰਨੀ ਪਵੇ, ਸ਼ੁਰੂ ਵਿੱਚ ਹੀ ਜਦ ਹੀ ਤੁਹਾਨੂੰ ਇਹ ਪ੍ਰੋਬਲਮ ਥੋੜੀ ਫੀਲ ਹੋ ਰਹੀ ਹੈ, ਲੱਗ ਰਿਹਾ ਕਿ Loose Motion ਦੀ ਤਰ੍ਹਾਂ ਫੀਲ ਹੋ ਰਿਹਾ ਹੈ ਜਾਂ ਫਿਰ ਉਲਟੀ ਆ ਰਹੀ ਹੈ ਜਾਂ ਉਲਟੀ ਆਉਣ ਵਰਗਾ ਫੀਲ ਹੋ ਰਿਹਾ, ਇੱਕਦਮ ਜੋ ਹੈ ਹੈਵੀ ਖਾਣਾ ਖਾਣਾ ਬੰਦ ਕਰ ਦਿਓ। ਖਿਚੜੀ ਖਾਓ, ਦਹੀਂ ਦੇ ਵਿੱਚ ਜੀਰਾ ਪਾਊਡਰ, ਪੁਦੀਨਾ ਪਾਊਡਰ ਜਾਂ ਕਾਲਾ ਨਮਕ ਪਾ ਕੇ ਖਾਓ। ਇੱਕ ਦਿਨ ਜੋ ਹੈ, ਇੱਕ ਦਿਨ, ਡੇਢ ਦਿਨ, 2 ਦਿਨ ਵੱਧ ਤੋਂ ਵੱਧ ਤੁਸੀਂ ਜ਼ਰੂਰ ਆਪਣਾ ਹੈਵੀ ਫੂਡ ਖਾਣਾ ਛੱਡ ਦਿਓ ਤਾਂ ਕਿ ਤੁਹਾਡੀ ਪ੍ਰੋਬਲਮ ਜਿੱਥੇ ਮਾੜਾ ਮੋਟਾ ਤੁਹਾਨੂੰ ਫੀਲ ਹੋਣਾ ਸ਼ੁਰੂ ਹੋਇਆ ਹੈ ਉੱਥੇ ਹੀ ਪ੍ਰੋਬਲਮ ਖਤਮ ਹੋ ਜਾਏ ਔਰ ਅੱਗੋਂ ਇਹ ਪ੍ਰੋਬਲਮ ਹੋਰ ਜ਼ਿਆਦਾ ਬਿਲਕੁਲ ਵੀ ਨਾ ਵਧੇ। ਹਾਈਡਰੇਟ ਜ਼ਰੂਰ ਬਾਡੀ ਨੂੰ ਰੱਖਣਾ ਹੈ, ਪਾਣੀ ਲਗਾਤਾਰ ਪੀਣਾ ਹੈ। ਫੋਕਾ ਪਾਣੀ ਜਿਹੜਾ ਅਗਰ ਨਹੀਂ ਪੀਆ ਜਾ ਰਿਹਾ ਤਾਂ ਜਿਵੇਂ ਮੈਂ ਦੱਸਿਆ ਤੁਹਾਨੂੰ, ਤੁਸੀਂ ਨਿੰਬੂ ਪਾਣੀ ਜ਼ਰੂਰ ਪੀ ਲਓ ਜਾਂ ਫਿਰ ਜਿਹੜਾ ORS ਦਾ ਘੋਲ ਹੁੰਦਾ ਹੈ ਘਰੇ ਤੁਸੀਂ ਬਣਾ ਸਕਦੇ ਹੋ, ਨਮਕ ਤੇ ਚੀਨੀ ਦਾ ਘੋਲ ਤਿਆਰ ਕਰਕੇ ਰੱਖ ਸਕਦੇ ਹੋ। ਇਹ ਜ਼ਰੂਰ ਪੀਂਦੇ ਰਹੋ, ਬਾਡੀ ਵਿੱਚ ਵੀਕਨੈਸ ਨਹੀਂ ਆਏਗੀ, ਕਮਜ਼ੋਰੀ ਨਹੀਂ ਹੋਏਗੀ। ਇਹਨਾਂ ਸਭ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਏਗੀ। ਕਮੈਂਟ ਕਰਕੇ ਜ਼ਰੂਰ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।